ਪਹਿਲਾਂ ਤਾਂ ਅੰਕਲ ਜੀ ਦੀ ਆਪਾਂ ਰਿਸਪੈਕਟ ਕਰਦੇ ਆ ਅੰਕਲ ਜੀ ਨੇ ਗੇਮ ਕੀਤੀ ਆ ਹਨਾ ਪਰ ਪਤਾ ਨਹੀਂ ਅੰਕਲ ਜੀ ਨੂੰ ਕਿਉਂ ਇਹ ਆਨਸਰ ਦੇਣ ਦੀ ਲੋੜ ਪੈ ਗਈ ਵੀ ਇਦਾਂ ਦਾ ਉਹਨਾਂ ਨੇ ਕਿਉਂ ਬੋਲਿਆ ਕਬੱਡੀ ਬਾਰੇ ਤੇ ਦੂਜੀ ਗੱਲ ਮੈਂ ਪੱਤਰਕਾਰ ਵੀਰੇ ਨੂੰ ਦੱਸਣਾ ਚਾਹੁੰਨਾ ਵਾ ਜਿਨੇ ਇਹ ਸਵਾਲ ਪੁੱਛਿਆ ਵੀਰੇ ਜੇ ਕਿਤੇ ਤੂੰ ਬੋਲਦਾ ਅੱਜ ਦੇ ਟਾਈਮ ਵਿੱਚ ਕਬੱਡੀ ਦੇ ਵਿੱਚ ਡਰੱਗ ਆ ਗਈ ਇਦਾਂ ਵਾ ਜੇ ਕਿਤੇ ਡਰੱਗ ਜਾਂ ਟੀਕਿਆਂ ਨਾਲ ਕਬੱਡੀ ਖੇਡੀ ਜਾਂਦੀ ਹੁੰਦੀ ਤਾਂ ਹਰ ਇੱਕ ਬੰਦਾ ਅੱਜ ਨੂੰ ਪਲੇਅਰ ਹੋਣਾ ਸੀ ਜੋ ਵੀ ਨਿਸ਼ੇੜੀ ਤੁਰੇ ਫਿਰਦੇ ਆ ਨਾ ਲੁੱਟਾ ਖੋਹਾ ਕਰਦੇ ਉਹਨਾਂ ਨੇ ਲੁੱਟਾ ਖੋਹਾ ਨਹੀਂ ਕਰਨੀਆਂ ਸੀ ਪਲੇਅਰ ਬਣਨਾ ਸੀਗਾ ਤੇ ਬਾਕੀ ਅੰਕਲ ਜੀ ਮਿਹਨਤ ਦੀ ਜਿਹੜੀ ਤੁਸੀਂ ਕਹਿੰਦੇ ਆ ਵੀ ਅੱਜ ਵੀ ਉਨੀ ਹੀ ਮਿਹਨਤ ਕਰਨੀ ਪੈਂਦੀ ਆ 5-7 ਸਾਲ ਗਰਾਊਂਡ ਦੇ ਵਿੱਚ ਦੋ ਟਾਈਮ ਸਰੀਰ ਨੂੰ ਬੋਣਾ ਪੈਂਦਾ ਫੇਰ ਜਾ ਕੇ ਕਿਤੇ ਪਲੇਅਰ ਮੂਹਰੇ ਆਉਂਦਾ ਵਾ ਪਤਾ ਨਹੀਂ ਤੁਸੀਂ ਸਾਰੇ ਕਬੱਡੀ ਦੇ ਮਗਰ ਕਿਉਂ ਪਏ ਹੋ ਕਬੱਡੀ ਤੇ ਕਾਹਤੋਂ ਤੁਸੀਂ ਇਹ ਲਾ ਰਹੇ ਹੋ ਇਲਜ਼ਾਮ ਐਡਾ ਦੀ ਕੋਈ ਇਜ਼ੀ ਗੇਮ ਹੈ ਨਹੀਂ ਕਿ ਵੀ ਆਪਾਂ ਡਰੱਗ ਲੈ ਲਿਆ ਤਾਂ ਆਪਾਂ ਪਲੇਅਰ ਬਣ ਗਏ ਬਾਕੀ ਰਹੀ ਗੱਲ ਸਾਰੇ ਇੱਕੋ ਜਿਹੇ ਨਹੀਂ ਹੁੰਦੇ ਹੋ ਸਕਦਾ ਥੋੜੇ ਬਹੁਤੇ ਹੁਣ ਇਹ ਸਾਰੀਆਂ ਗੇਮਾਂ ਵਿੱਚ ਹੀ ਹੁੰਦੇ ਆ ਤੇ ਆਪਾਂ ਨੂੰ ਪਤਾ ਹੈ 올림픽 ਦੇ ਵਿੱਚ ਵੀ ਜੇ ਕੋਈ ਬੰਦਾ ਡੋਪ ਦੇ ਵਿੱਚ ਪਾਇਆ ਜਾਂਦਾ ਵਾ ਤਾਂ ਉਹਦੇ ਮੈਡਲ ਤੱਕ ਵਾਪਸ ਲਏ ਜਾਂਦੇ ਆ ਹਰ ਇੱਕ ਗੇਮ ਦੇ ਵਿੱਚ ਡਰੱਗ ਹੈਗਾ ਵਾ ਡੋਪ ਹੈਗਾ ਵਾ ਅਸੀਂ ਮੰਨਦੇ ਆ ਪਰ ਇਹ ਅਸੀਂ ਇਹ ਮੰਨਦੇ ਆ ਵੀ ਪਰ ਸਾਰਿਆਂ ਨੂੰ ਤੁਸੀਂ ਇੱਕੋ ਰਸੇ ਨਾ ਕੱਢੋ ਨਾ ਇੰਨਾ ਨਹੀਂ ਹੈਗਾ ਜਿੰਨਾ ਤੁਸੀਂ ਕਹਿ ਰਹੇ ਹੋ ਜਿੰਨਾ ਤੁਸੀਂ ਰੌਲਾ ਪਾ ਰਹੇ ਹੋ ਇੰਨਾ ਨਹੀਂ ਹੈਗਾ ਬਾਕੀ ਜੇ ਟੀਕੇ ਨਾਲ ਕਬੱਡੀ ਖੇਡੀ ਜਾਂਦੀ ਹੁੰਦੀ ਤਾਂ ਹਰ ਇੱਕ ਬੰਦਾ ਖੇੜ ਲੈਂਦਾ ਤੇ ਪੱਤਰਕਾਰ ਵੀਰ ਨੂੰ ਬੇਨਤੀ ਆ ਕਿਤੇ ਆ ਕੇ ਗਰਾਊਂਡ ਲੈਵਲ ਤੇ ਸਾਡੇ ਨਾਲ ਬੈਠ ਜਿਹੜਾ ਕੋਈ ਬੰਦਾ ਇੱਥੇ ਮਿਹਨਤ ਕਰਦਾ ਉਹਨੂੰ ਬਾਚਕਾਰ ਤੈਨੂੰ ਪਤਾ ਲੱਗੂਗਾ ਵੀ ਕਬੱਡੀ ਮਿਹਨਤ ਨਾਲ ਖੇਡੀ ਜਾਂਦੀ ਆ ਜਾਂ ਟੀਕੇ ਨਾਲ ਖੇਡੀ ਜਾਂਦੀ ਆ ਵੀਰੇ ਅੱਜ ਨੂੰ ਤੈਨੂੰ ਮਾਈਕ ਚੱਕਣ ਦੀ ਲੋੜ ਨਹੀਂ ਪੈਣੀ ਸੀ ਜੇ ਕਿਤੇ ਤੂੰ ਟੀਕੇ ਨਾਲ ਕਬੱਡੀ ਖੇਡੀ ਹੁੰਦੀ ਨਾ ਤੂੰ ਮਾਈਕ ਚੱਕਣ ਦੀ ਤੈਨੂੰ ਲੋੜ ਨਹੀਂ ਪੈਣੀ ਸੀ ਤੂੰ ਟੀਕੇ ਲਾ ਲਾ ਤੂੰ ਤਗੜਾ ਹੋ ਜਾਂਦਾ ਵੀਰੇ ਬਾਕੀ ਸਾਰਿਆਂ ਨੂੰ ਜਰਨਲ ਨੌਲੇਜ ਹੈਗੀ ਆ ਪਲੱਸ 2 ਹਰ ਇੱਕ ਬੰਦੇ ਦੀ ਕੀਤੀ ਆ ਹਰ ਇੱਕ ਬੰਦੇ ਨੂੰ ਪਤਾ ਮੇਰੇ ਲਈ ਕੀ ਚੰਗਾ ਕੀ ਮਾੜਾ ਹਰ ਇੱਕ ਬੰਦੇ ਨੂੰ ਇਹ ਨੌਲੇਜ ਹੈਗੀ ਆ ਤੇ ਬਾਕੀ ਰਹੀ ਗੱਲ ਤੁਹਾਨੂੰ ਫੇਰ ਤੋਂ ਕਹਿਣਾ ਵੀ ਮਿਹਨਤ ਕਰਨੀ ਪੈਂਦੀ ਆ ਹਰ ਇੱਕ ਗੇਮ ਦੇ ਵਿੱਚ ਕਰਨੀ ਪੈਂਦੀ ਆ ਇਦਾਂ ਦੀ ਕੋਈ ਗੇਮ ਨਹੀਂ ਹੈਗੀ ਜਿਹਦੇ ਵਿੱਚ ਤੁਸੀਂ ਡਰੱਗ ਕਰੋਗੇ ਤੇ ਪਲੇਅਰ ਬਣ ਜਾਓਗੇ ਥੈਂਕ ਯੂ